ਦੋਸਤੋ, ਮਹਾਤਮਾ ਬੁੱਧ ਦੀ ਇੱਕ ਕਹਾਣੀ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ। ਇਸ ਕਹਾਣੀ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਤੇ ਕਮੈਂਟ ਵੀ ਕਰ ਦੇਣਾ, ਕਿਉਂਕਿ ਹੋ ਸਕਦਾ ਹੈ ਇਹ ਕਹਾਣੀ ਕਿਸੇ ਦੀ ਜ਼ਿੰਦਗੀ ਬਦਲ ਦੇਵੇ। ਇੱਕ ਵਾਰ ਮਹਾਤਮਾ ਬੁੱਧ ਆਪਣੇ ਕੁਝ ਚੇਲਿਆਂ ਦੇ ਨਾਲ ਬੈਠੇ ਹੁੰਦੇ ਨੇ। ਸਤਸੰਗ ਚੱਲ ਰਿਹਾ ਹੁੰਦਾ ਏ, ਪ੍ਰਵਚਨ ਚੱਲ ਰਹੇ ਹੁੰਦੇ ਨੇ ਕਿ ਉੱਥੇ ਇੱਕ ਵਿਅਕਤੀ ਆਉਂਦਾ ਏ ਤੇ ਆ ਕੇ ਮਹਾਤਮਾ ਬੁੱਧ ਨੂੰ ਬੁਰਾ ਭਲਾ ਬੋਲਣ ਲੱਗਦਾ ਏ, ਗਾਲਾਂ ਕੱਢਣ ਲੱਗਦਾ ਏ। ਪਰ ਮਹਾਤਮਾ ਬੁੱਧ ਕੁਝ ਵੀ ਨਹੀਂ ਬੋਲਦੇ। ਜਦੋਂ ਲਗਾਤਾਰ ਮਹਾਤਮਾ ਬੁੱਧ ਨੂੰ ਮਾੜਾ ਚੰਗਾ ਬੋਲਣ ਤੋਂ ਬਾਅਦ ਉਹ ਵਿਅਕਤੀ ਚੁੱਪ ਕਰ ਜਾਂਦਾ ਏ ਤੇ ਮਹਾਤਮਾ ਬੁੱਧ ਦੇ ਚੇਲੇ ਮਹਾਤਮਾ ਜੀ ਨੂੰ ਸਵਾਲ ਕਰਦੇ ਨੇ ਕਿ ਉਸ ਵਿਅਕਤੀ ਨੇ ਤੁਹਾਨੂੰ ਇੰਨਾ ਬੁਰਾ ਭਲਾ ਕਿਹਾ, ਪਰ ਤੁਸੀਂ ਅੱਗੋਂ ਕੋਈ ਪ੍ਰਤੀਕਿਰਿਆ ਕਿਉਂ ਨਹੀਂ ਦਿੱਤੀ? ਮਹਾਤਮਾ ਬੁੱਧ ਮੁਸਕਰਾਉਂਦੇ ਨੇ ਤੇ ਨਾਲ ਹੀ ਮਠਿਆਈ ਦਾ ਇੱਕ ਡੱਬਾ ਚੁੱਕ ਕੇ ਕੋਲ ਹੀ ਖੜੇ ਉਸ ਵਿਅਕਤੀ ਨੂੰ ਆਪਣੇ ਕੋਲ ਬੁਲਾਉਂਦੇ ਨੇ ਤੇ ਉਸ ਨੂੰ ਮਠਿਆਈ ਦਿੰਦੇ ਨੇ। ਪਰ ਉਹ ਵਿਅਕਤੀ ਮਠਿਆਈ ਲੈਣ ਤੋਂ ਇਨਕਾਰ ਕਰ ਦਿੰਦਾ ਏ। ਤਾਂ ਮਹਾਤਮਾ ਬੁੱਧ ਉਸ ਨੂੰ ਸਵਾਲ ਕਰਦੇ ਨੇ, ਮੈਂ ਤੈਨੂੰ ਇਹ ਮਠਿਆਈ ਦਾ ਡੱਬਾ ਦਿੱਤਾ ਸੀ ਪਰ ਤੂੰ ਇਸ ਨੂੰ ਲਿਆ ਨਹੀਂ, ਤਾਂ ਫਿਰ ਇਹ ਡੱਬਾ ਕਿਸ ਦਾ ਹੋਇਆ? ਤਾਂ ਉਹ ਵਿਅਕਤੀ ਅੱਗੋਂ ਕਹਿੰਦਾ ਏ, ਇਹ ਡੱਬਾ ਮਠਿਆਈ ਦਾ ਤੁਹਾਡਾ ਹੋਇਆ। ਤੇ ਮਹਾਤਮਾ ਬੁੱਧ ਮੁਸਕਰਾ ਕੇ ਕਹਿੰਦੇ ਨੇ, ਜੋ ਤੂੰ ਮੈਨੂੰ ਗਾਲਾਂ ਕੱਢੀਆਂ, ਜੋ ਤੂੰ ਮੈਨੂੰ ਬੁਰੇ ਬੋਲ ਬੋਲੇ, ਜਦੋਂ ਉਹਨਾਂ ਨੂੰ ਮੈਂ ਪ੍ਰਵਾਨ ਹੀ ਨਹੀਂ ਕੀਤਾ, ਜਦੋਂ ਉਹਨਾਂ ਨੂੰ ਮੈਂ ਐਕਸੈਪਟ ਹੀ ਨਹੀਂ ਕੀਤਾ, ਤਾਂ ਉਹ ਬੋਲ ਕਿਸ ਦੇ ਹੋਏ? ਉਹ ਬੋਲ ਵੀ ਤੇਰੇ ਹੋਏ ਤੇ ਮਾੜੀਆਂ ਚੰਗੀਆਂ ਗਾਲਾਂ ਵੀ ਤੇਰੀਆਂ ਹੋਈਆਂ। ਤੇ ਅਕਸਰ ਹੀ ਸਾਡੇ ਨਾਲ ਵੀ ਅਜਿਹਾ ਹੁੰਦਾ ਹੈ, ਜਦੋਂ ਕੋਈ ਵਿਅਕਤੀ ਸਾਨੂੰ ਬੁਰਾ ਚੰਗਾ ਕਹਿ ਦਿੰਦਾ ਹੈ ਤੇ ਅਸੀਂ ਆਪਣਾ ਮਾਨਸਿਕ ਸੰਤੁਲਨ ਖੋ ਬੈਠਦੇ ਹਾਂ। ਪਰ ਅਜਿਹਾ ਨਹੀਂ ਕਰਨਾ ਚਾਹੀਦਾ। ਮਹਾਤਮਾ ਬੁੱਧ ਦੀ ਇਸ ਕਹਾਣੀ ਤੋਂ ਕੋਈ ਨਾ ਕੋਈ ਸਿੱਖਿਆ ਲੈਣੀ ਚਾਹੀਦੀ ਹੈ, ਕਿਉਂਕਿ ਸ਼ਾਂਤੀ, ਚੁੱਪ ਕਮਜ਼ੋਰੀ ਨਹੀਂ, ਤਾਕਤ ਹੈ।